ਲੁਧਿਆਣਾ ਤੋਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਆਈ ਸਾਹਮਣੇ ਲੁਧਿਆਣਾ ਦੇ ਪੇਟ ਪੜਾ ਕੇ ਇਲਾਕੇ ਆਰ ਪੀ ਚੌਂਕ ਦੇ ਵਿੱਚ ਵੱਡਾ ਕਾਰਨਾਮਾ ਹੋਇਆ ਆਉ ਜਾਣਦੇ ਆ ਪੂਰੀ ਇਸ ਵੀਡੀਓ ਦੇ ਵਿੱਚ ਆਖਿਰ ਕੀ ਮਾਮਲਾ ਹੈ ਆਰ ਪੀ ਚੌਂਕ ਦੇ ਵਿੱਚ ਉਹ ਮੋਟਰਸਾਈਕਲ ਦੇ ਦੋ ਬੰਦੇ ਆਏ ਇੱਕ ਤਾਂ ਸਪੋਰਟੀ ਵਾਲਾ ਸੀਗਾ ਜੀ ਉਹਦੇ ਨੀਲੀ ਵਰਦੀ ਪਾਈ ਹੋਈ ਸੀ ਉਹ ਸੀਗਾ 52 ਸਾਲ ਦੀ 55 ਸਾਲ ਦੀ ਉਮਰ ਸੀ ਉਹ ਤੇ ਬੰਦੇ ਦੀ ਸਪੋਰਟੀ ਦਾ ਵਰਦੀ ਪਾਈ ਸੀ ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ ਉਹ ਨੂੰ ਐ ਕਿਹਾ ਵੀ ਇਹ ਸਿੱਟ ਕੇ ਕਿਉਂ ਚੱਲਿਆ ਉਹ ਉੱਧਰ ਚਲਾ ਗਿਆ ਸੀ ਜਦੋਂ ਉੱਧਰ ਚਲਾ ਗਿਆ ਮੈਂ ਕਿਹਾ ਕੀ ਸੱਟ ਕੇ ਚੱਲਿਆ ਕਹਿੰਦਾ ਇਸਨੇ ਆਪ ਐ ਆਪ ਤੇ ਮੈਂ ਕਿਹਾ ਮੈਂ ਉਹਨੂੰ ਚੱਕ ਲਾ ਇੱਥੋਂ ਮੈਂ ਜੁੱਤੀਆਂ ਮਾਰੂ ਤੇਰੇ ਮੈਂ ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਲੱਗਾ ਮੈਂ ਆਦੀ ਚਾਬੀ ਲੜ ਲਈ ਕੈਬੀ ਕੱਢ ਕੇ ਉਹ ਫਿਰ ਮੋਟਰਸਾਈਕਲ ਇੱਥੇ ਲੈ ਆਇਆ ਉਹਨੇ ਆਪ ਦੀ ਬੋਰੀ ਉਹਦੇ ਵਿੱਚ ਰੱਖ ਵੀ ਲਈ ਫਿਰ ਸਾਲੇ ਨੇ ਸੱਟ ਕੇ ਹੌਲੀ ਜਨੇ ਆਏ ਨੇ ਚੱਲ ਗਏ ਦੋ ਬੰਦੇ ਸੀ ਦੋ ਬੰਦੇ ਸੀ ਇੱਕ ਤਾਂ ਪਹਿਲੇ ਚਲਾ ਗਿਆ ਸੀ ਸਪੋਰਟੀ ਵਾਲਾ ਸੀਗਾ ਉਹਦੇ ਵਰਦੀ ਪਾਈ ਸੀ ਨੀਲੇ ਰੰਗ ਦੀ ਓਕੇ ਜੀ ਦੇਖੀ ਉਹ ਵੀ ਹੁੰਦੀ ਹੈ ਹਾਂ ਪੋਲ ਕਹਿੰਦੇ ਦੇਖ ਮੈਂ ਤਾਂ ਪੈਰ ਮਾਰੇ ਦੇਖਿਆ ਆ ਲੱਗੇ ਜੀ ਤਾਂ ਬੰਦੇ ਵਿੱਚ ਲਾਸ਼ ਹੁੰਦੀ ਹੈ ਕੋਈ ਬਲਾ ਕੁੱਤਾ ਵਾ ਜਾਂਦਾ ਮੈਂ ਬੰਦਾ ਇਹ ਚ ਮੈਂ ਕਹਿੰਦਾ ਮੈਂ ਕਹਿੰਦਾ ਜਾਂ ਇਹ ਬੰਦਾ ਵਾ ਜਾਂ ਕੁੱਤਾ ਵਾ ਕਿੰਨੇ ਵਜੇ ਦਾ ਸਮਾਂ ਤੇ ਇਹ ਅੰਦਾਜ਼ਾ ਹੈਗਾ 9 ਵਜੇ ਦਿੱਖਿਆ ਪੋਲ ਮੈਂ ਦੇਖਿਆ ਦੋ ਪੈਰ ਦੇਖਿਆ ਪੋਲ ਸਾਕੇ ਗਈ ਹਾਂ ਪੁਲਿਸ ਤਾਂ ਪੌਣੇ ਘੰਟੇ ਬਾਅਦ ਆਈਆ ਉਹਨਾਂ ਨੇ ਦੇਖਿਆ ਕੀ ਪਤਾ ਲੱਗਾ ਉਹਨਾਂ ਨੇ ਦੇਖਿਆ ਨਹੀਂ ਉਹਨਾਂ ਨੇ ਤਾਂ ਹੁਣ ਪੌਣੇ 1 ਘੰਟੇ ਬਾਅਦ ਖੋਲ ਕੇ ਦੇਖਿਆ ਬੋਰੀ ਉਹਦੀ ਪੈਰ ਹੀ ਦਿਖਿਆ ਉਹਨਾਂ ਨੇ ਪੂਰੀ ਹਜੇ ਛੋ ਨਹੀਂ ਭਾਈ ਪੂਰੀ ਛੋ ਨਹੀਂ ਕੀਤੀ ਪੁਲਸ ਵਾਲੇ ਇਹ ਪੂਰੀ ਸੋਹਣੀ ਕੀਤੀ ਉਹ ਮੁੰਡਾ ਨੂੰ ਪਤਾ ਲੱਗ ਗਿਆ ਵੀ ਲਾਸ਼ ਆਈ ਸੀ ਹਾਂ ਪੈਰਪੁਰ ਦਿੱਤੇ ਮਾੜੇ ਹਾਂਜੀ ਤਾਂ ਅਸਲ ਬੈਕਪੋਰੀ ਤੋਂ ਕੋਈ ਲੁੱਤੀਆ ਕੋਈ ਗਰੋਰ ਦੇਖੀ ਆਉਂਦਾ ਪਰ ਧੰਗਾ ਡੂੜੀ ਆ ਸੀਗਾ ਬਸ ਤਾਂ ਉਸ ਤੋਂ ਮਰਕੋਲ ਆਈ ਸੀ ਵੀ ਇੱਕ ਡੈਡ ਬੋਡੀ ਸੀ ਕੋਰੇ ਦੇ ਵਿੱਚ ਪਈ ਜਾ ਉਹ ਤੋਂ ਆ ਗਿਆ ਉਹ ਦੇਖਿਆ ਤੇ ਡਬਲ ਬੋਰਾ ਸੀ ਡਬਲ ਬੋਰੇ ਦੇ ਵਿੱਚ ਕੋਈ ਲੇਡੀ ਜਿਹੜੀ ਮੋੜ ਕੇ ਬਿਲਕੁਲ ਡੈਡ ਬੋਡੀ ਪਈ ਹੋਈ ਹੈ ਜੀ ਹੁਣ ਇੱਕ ਮੋਟਰਸਾਈਕਲ ਦੇ ਵੀਰ ਸਾਥ ਕੋ ਵੀਡੀਓ ਵੀ ਆਇਆ ਜਿਹਦੇ ਦੋ ਜਣੇ ਨਾਲ ਬਰਾਬਰ ਸੀ ਔਰ ਉਹ ਬੈਡ ਬੋਡੀ ਜਿਹੜੀ ਉਹ ਸਿੱਟ ਕੇ ਜਾ ਰਹੇ ਮੋਟਰਸਾਈਕਲ ਸਾਥ ਕੋ ਬਰੰਧ ਹੋ ਗਿਆ ਆ ਉਹਦੇ ਨੰਬਰ ਤੋਂ ਹੀ ਐਡਰੈਸ ਕਢਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ ਕੋਈ ਆਇਡੈਂਟੀਫਾਈ ਹੋਏ ਕੋਣ ਲੈੜੀ ਹੈ ਨਹੀਂ ਹਜੇ ਆਇਡੈਂਟੀਫਾਈ ਕੋਈ ਨਹੀਂ ਹੈ ਹੈ 900 900 ਕੈਮ ਤੋਂ ਵੱਤ 10:05 ਮਿੰਟ ਵੱਲ ਕੋਨ ਕਾਲ ਆ ਗਈ 10:10 ਮਿੰਟ ਵੱਲ ਫੋਨ ਆਇਆ ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆ ਸਾਥ ਹੋ ਕੇ ਮੋਟਰਸਾਈਕਲ ਫੜ ਲਿਆ ਉਹਦੇ ਨੰਬਰ ਤੋਂ ਐਡਰੈਸ ਘੜਾਗੇ ਜਿਹੜੇ ਅਗਲੀ ਕਾਰਵਾਈ ਜੋ ਹੋਈ ਹੋਈ ਤੁਹਾਨੂੰ ਦੱਸ ਦਿੰਦਾ ਜਾਊਗਾ ਠੀਕ ਹੈ ਜਿਹੜੀ ਮੈਂ ਮੈਂ ਜਿਹੜਾ ਇਹ ਐਨ ਮੈਰੀਡਾ ਦੇ ਬੋਰੇ ਵਿੱਚ ਜੀ ਅਸੀਂ ਪਹੁੰਚੇ ਨਿੱਕੇ ਜੇ ਬੋਰੇ ਦੇ ਵਿੱਚ ਜੀ ਥੋੜਾ ਜਿਹਾ ਜਿੰਦਾ ਪੈਰ ਪੂਰਾ ਕੱਪੜਾ ਉਹ ਦੇਖਾਗਾ ਲੋਜਬਾਨ ਕਿੱਥੇ ਕੋਟੇ ਲਾਇਆ ਜਿਹੜਾ ਛੱਡ ਕੇ ਚਲੇ ਗਿਆ ਹੈ ਜਿਹੜਾ ਮੋਟਰ ਸਾਡੀ ਬ੍ਰਾਮਾ ਹੋਇਆ ਕਿੱਥੋਂ ਬ੍ਰਾਮਾ ਹੋਇਆ ਇੱਥੇ ਜਦੋਂ ਉਹ ਪਾਊਡਰ ਕਿਉਂ ਦੇਖਣਾ ਥੋੜਾ ਸਰ ਦੇ ਪਬਲਿਕ ਨੇ ਜਦੋਂ ਕੁਛ ਹੈ ਵੀ ਕੀ ਹੈਗਾ ਉਹਨਾਂ ਨੇ ਕਹਿੰਦੇ ਇਹਦੇ ਵਿੱਚ ਜੀ ਅੰਬ ਬੂੰਬਾ ਆਇਆ ਹੋਇਆ ਹੈ ਸਿੰਨਾ ਸੁਨਾ ਵਗੈਰਾ ਹੈਗਾ ਆ ਉਹ ਜਦ gwajin da su